ਸਰਬਜੀਤ ਸੰਗਰੂਰਵੀ ਦੀ ਰਚਨਾ। ਪਰ ਕੀ ਦੱਸੀਏ ਸੰਗਰੂਰਵੀ ਦੇ ਸ਼ੁਭਚਿੰਤਕਾਂ ਨੂੰ, ਕਿ ਅਸੀਂ ਤਾਂ ਕਦੇ ਨਹੀਂ ਭੁੱਲ ਸਕਦੇ, ਕਿ ਅਸੀਂ ਤਾਂ ਕਦੇ ਨਹੀਂ ਭੁੱਲ ਸਕਦੇ। ਬੇਸ਼ੱਕ ਸੰਗਦੇ ਰਹੀਏ ਕਿਸੇ ਕੋਲੋਂ ਵਾਂਗ ਸੰਗਰੂਰਵੀ, ਹਰ ਕਿਸੇ ਨਾਲ ਨਹੀਂ ਕਦੇ ਖੁੱਲ੍ਹ ਸਕਦੇ। ਪਰ ਕੀ ਦੱਸੀਏ ਸੰਗਰੂਰਵੀ ਦੇ ਸ਼ੁਭਚਿੰਤਕਾਂ ਨੂੰ, ਸ਼ੁਭਚਿੰਤਕਾਂ ਨੂੰ, ਸ਼ੁਭਚਿੰਤਕਾਂ ਨੂੰ।